ਫਤਾਹਪੁਰ ਦੇ ਵਿੱਚ ਹਸਪਤਾਲ ਦੇ ਵਿੱਚ, ਸਰਕਾਰੀ ਹਸਪਤਾਲ 'ਚ ਉਹਨਾਂ ਫਰੂਟੀਆਂ ਦਾ ਤੇ ਸੈਂਡਵਿਚ ਦਾ ਲੰਗਰ ਲਾ ਦਿਆ, ਸੁੰਡੀਆਂ ਵੇਖ ਲਓ ਵਿੱਚ। ਇਹ ਹਸਪਤਾਲ ਵਾਲਿਆਂ ਦੀ ਕਰਤੂਤ ਜੇ ਲੋਕਾਂ ਦੇ ਨਿਆਣਿਆਂ ਨੂੰ ਬਿਮਾਰ ਕਰਨ ਦਾ। ਆ ਵੇਖੋ,
ਬੱਚਾ ਪਾਲਟੀ ਬਾਹਰ।
ਆ ਵੇਖੋ, ਆ ਬੱਚਿਆਂ ਨੂੰ ਸੈਂਡਵਿਚ ਦਿੱਤੇ। ਇਹ ਕਿਹੜੇ ਬੰਦੇ ਕੋਲ ਲਿਆ ਭਾਜੀ? ਕਿੰਨਾ ਬੱਚਾ ਤੁਸੀਂ ਮਾਰ ਮਰ ਜਾਣੇ, ਕਿਸੇ ਦੇ ਬੱਚੇ ਮਰ ਜਾਣਗੇ ਡਾਕਟਰ ਸਾਹਿਬ ਤੇ ਕੀ ਹੋਊਗਾ? ਆ ਵੇਖੋ।
ਗਲਤੀ ਨਾਲ ਆ ਗਿਆ।
ਨਹੀਂ ਨਹੀਂ ਪੁੱਤ, ਇੱਕ ਨਹੀਂ ਆ, ਸਾਰੇ ਹੀ। ਔਰ ਡਾਕਟਰ ਨੂੰ ਪੁੱਛੋ ਕਿੰਨੇ ਵਿਖਾਏ ਆ।
ਚਲੋ ਫਿਰ ਤੁਸੀਂ ਇਸ ਚੀਜ਼ ਨੂੰ
ਨਹੀਂ ਨਹੀਂ, ਫੇਰ ਇਹ ਇੱਕ ਨਾਰਮਲ ਗੱਲ ਆ?
ਪੈਣ ਦੀ ਨਾ ਤਾਂ।
ਮੈਡਮ ਜੀ, ਇੱਕ ਨਾਰਮਲ ਗੱਲ ਥੋੜੀ ਨਾ ਕਿ ਨਾਰਮਲ ਗੱਲ ਆ?
ਇੱਕ ਅੱਧੇ ਚ ਹੋ ਗਿਆ।
ਇਹ ਇੱਕ ਅੱਧੇ ਚ ਨਹੀਂ ਆ, ਮੇਰੀ ਗੱਲ ਸੁਣੋ, ਇਹ ਨਾਰਮਲ ਗੱਲ ਆ? ਆਹ ਕਿੰਨੇ ਬੱਚੇ ਨਿੱਕਿਆਂ ਨਿੱਕਿਆਂ ਨੂੰ ਤੁਸੀਂ ਵੰਡ ਦਿੱਤੇ ਆ, ਇਹ ਕਿੱਥੇ ਜਾਣਗੇ ਬੱਚੇ?
ਲਾਮਾ ਦਵਾਂਗੇ, ਠੀਕ ਹੈ, ਜਿੰਨੇ ਵੀ ਅਸੀਂ, ਮੈਂ ਹੁਣੇ ਉਹਨਾਂ ਨੂੰ ਜਾ ਕੇ ਲਾਮਾ ਦਵਾਂਗੇ।
ਇਹਦਾ ਜ਼ਿੰਮੇਵਾਰ ਹੈਗਾ ਕੋਈ ਜੇ ਕੋਈ ਬੱਚੇ ਲੋਕਾਂ ਦੇ ਬਿਮਾਰ ਹੋਏ ਤੇ?
ਕੋਈ ਗੱਲ ਨਹੀਂ, ਮੈਂ ਲਾਮਾ
ਮੰਨਦੇ ਹੋ ਤੁਸੀਂ ਨੇਕ ਕੰਮ ਕਰਨ ਦੇ, ਪਰ ਇਹੋ ਜਿਹੇ ਨੇਕ ਦੀ ਗੰਦ ਥੋੜੀ ਬੱਚਿਆਂ ਨੂੰ ਖਵਾਓਗੇ।
ਕੋਈ ਗੱਲ ਨਹੀਂ ਭਾਜੀ, ਆਪਾਂ
ਹਾਂਜੀ, ਤੁਸੀਂ ਲਾਮਾ ਦਿਓ।
ਆਪਾਂ ਲਾਮਾ ਦਵਾਂਗੇ।
ਗਲਤ ਗੱਲ ਆ।
ਮੈਂ ਹੁਣੇ ਉਹਨਾਂ ਨੂੰ ਲਾਮਾ
ਇਹੋ ਜਿਹੀ ਸੇਵਾ ਕਰਨ ਦਾ ਮਤਲਬ ਕੀ ਹੈ ਮੈਡਮ ਜੀ? ਜੇਕਰ ਲੋਕਾਂ ਦਾ ਆਪਾਂ ਬੇੜਾ ਗਰਕ ਕਰਾਂਗੇ ਬੱਚਿਆਂ ਦਾ।
ਕਿਹਨਾਂ ਨੂੰ ਦਓਗੇ?
ਆ ਜੇ ਸਰਕਾਰੀ ਹਸਪਤਾਲ ਜੀ ਪਿੰਡ।
ਸੁਖਦੇਵ ਸਿੰਘ ਜੀ।
ਕਿਹੜਾ ਇਲਾਕਾ ਜੀ?
ਫਤਾਹਪੁਰ ਜੀ।
ਕੀ ਗੱਲ ਹੋਈ?
ਗੱਲ ਹੋਈ ਆ ਵੀਰ ਜੀ, ਸਵੇਰੇ ਲੰਗਰ ਲੱਗਾ ਵਿੱਚੋਂ ਸੈਂਡਵਿਚ ਦੇ ਵਿੱਚੋਂ ਸੁੰਡੀਆਂ ਵਿਖਾਈਆਂ ਵੀ ਆ।
ਜੀ,
ਮੈਡਮ ਨੂੰ ਕਿਹਾ ਵੀ ਜੇ ਨਹੀਂ ਹੈਗਾ ਤੂੰ ਖਾ ਕੇ ਵੇਖ ਲਾ। ਆਂਦੀ ਮੈਂ ਨਹੀਂ ਖਾਣਾ, ਤੁਹਾਨੂੰ ਲੰਗਰ ਨਹੀਂ ਮਿਲਿਆ, ਤੁਸੀਂ ਤਦ ਕਰਕੇ ਬਹਾਨੇ ਲਾਉਂਦੇ ਜੀ।
ਕਿਹਨਾਂ ਨੇ ਕਿਹਾ ਤੁਹਾਨੂੰ?
ਮੈਡਮ ਨੇ।
ਕਿਹੜੇ ਮੈਡਮ?
ਮੈਡਮ ਦਾ ਨਾਂ ਦਾ ਨਹੀਂ ਸਰ ਪਤਾ।
ਹਸਪੀਟਲ ਦੇ ਕੋਈ?
ਹਾਂ- ਹਾਂਜੀ, ਇੱਕ ਨੰਬਰ 'ਚ ਲੰਗਰ ਵੀ ਇੱਥੇ ਲੱਗਾ ਸੀ ਜੀ।
ਜੀ। ਠੀਕ ਹੈ।
ਹਾਂਜੀ ਮਹਾਰਾਜ, ਜੇ ਕਿਸੇ ਗਰੀਬ ਦਾ ਬੱਚਾ ਤਾਂ ਠਾਂ ਹੋ ਗਿਆ ਤੇ ਡਾਕਟਰ ਭਰ ਦੇਣਗੇ, ਜਾਂ ਤੇ ਸਾਨੂੰ ਬੇਕਰੀ ਵਾਲਾ ਇੱਥੇ ਸੱਦ ਕੇ ਦੇਣ, ਸਾਡਾ ਫੈਸਲਾ ਇਹਨਾਂ ਨਾਲ ਤਦ ਆ, ਨਹੀਂ ਤੇ ਕੋਈ ਫੈਸਲਾ ਨਹੀਂ ਆਪਣਾ ਇਹਨਾਂ ਨਾਲ।
ਜਦੋਂ ਤੁਸੀਂ ਗੱਲ ਕੀਤੀ, ਇਹਨਾਂ ਦਾ ਕਿਸ ਤਰ੍ਹਾਂ ਦਾ ਰਵੱਈਆ ਸੀ ਤੁਹਾਡਾ?
ਰਵੱਈਆ ਔਖਾ ਕੋ ਔਖਾ ਕੋਏ ਆ।
ਅੱਛਾ ਜੀ।
ਤਦੇ ਭਾਜੀ ਤੁਹਾਡੇ ਕੋਲ ਨਿਊਜ਼ ਗਈ ਆ, ਤੁਸੀਂ ਆਏ ਜੋ ਇਸੇ ਕਰਕੇ। ਤੁਸੀਂ ਉਦੋਂ ਭੈਣ ਜੀ ਸਾਨੂੰ ਕਹਿ ਦਿਓ ਵੀ ਚਲੋ ਵੀਰ ਜੀ ਅਸੀਂ ਲਿਆਂਦੇ ਆ, ਸਾਡੇ ਕੋਲ ਗਲਤੀ ਹੋ ਗਈ, ਅਸੀਂ ਉਹਨੂੰ ਇੱਥੇ ਸੱਦ ਲੈਨੇ ਆ, ਤੇ ਵੀਰ ਜੀ ਗੱਲ ਹੀ ਮੁੱਕ ਜਾਣੀ ਸਾਰੀ। ਬਾਕੀ ਇਹਨਾਂ ਆਪਣੇ ਆਪ ਹੀ ਗੱਲ ਵਧਾ ਲਈ ਆ।
ਕੱਲ ਨੂੰ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਤੇ ਕਿਹਨੂੰ ਜ਼ਿੰਮੇਵਾਰ?
ਇਹ ਡਾਕਟਰ ਸਾਹਿਬ ਭਰਨਗੇ।
ਠੀਕ ਹੈ।
ਹਾਂਜੀ, ਕੋਈ ਬੱਚਿਆਂ ਨੂੰ ਵਾਧ ਘਾਟ ਹੋ ਗਈ ਹੈ, ਡਾਕਟਰ ਸਾਹਿਬ ਝੱਲਣਗੇ।
ਮੰਗ ਕੀ ਕਰਦੇ ਹੋ?
ਮੰਗ ਇਹੋ ਹੀ ਆ ਵੀ ਇਹ ਉਹਨੂੰ ਇੱਥੇ ਸੱਦਣ ਜੀਤ ਕੋਲ ਲਿਆਂਦੇ ਆ, ਅਸੀਂ ਉਹਦੇ ਕੋਲ ਇਨਸਾਫ ਆਪੇ ਲਵਾਂਗੇ।
ਕਿਉਂਕਿ ਇਸ ਚੀਜ਼ ਦਾ ਹਸਪੀਟਲ ਨਾਲ ਲੈਣਾ ਹੀ ਨਹੀਂ ਹੈ।
ਤੁਹਾਡੇ ਹਸਪੀਟਲ ਜਿਹੜਾ ਅੱਜ ਲੰਗਰ ਵੰਡਿਆ ਗਿਆ ਵਾ, ਕੀ ਕਹਿਣਾ
ਹਸਪੀਟਲ ਦਾ ਹੈ ਹੀ ਨਹੀਂ, ਉਹ ਪਰਸਨਲੀ ਉਹਨੇ ਦਿੱਤਾ, ਉਹਨਾਂ ਨੂੰ ਤੁਸੀਂ ਪੁੱਛ ਲਓ। ਹਸਪੀਟਲ ਵਾਲੇ ਹੋਏ ਫਿਰ ਮੈਂ ਰਿਸਪੌਂਸਿਬਲ ਹਾਂ। ਹਨਾ ਹਸਪੀਟਲ ਨਹੀਂ, ਉਹ ਆਮ ਆਦਮੀ ਦੇ ਰਿਸਪੌਂਸਿਬਲ।
ਤੁਹਾਡੇ staff ਦੇ ਮੈਂਬਰ ਹੈ ਜੀ? ਤੇ ਜਿਹੜਾ ਲੰਗਰ ਵੰਡਿਆ ਗਿਆ, ਉਹਦੀ ਜ਼ਿੰਮੇਵਾਰੀ ਤੇ ਤੁਸੀਂ ਮੇਨ ਹੋ ਤੁਸੀਂ।
ਉਹ ਉਹਨਾਂ ਨੂੰ ਪੁੱਛੋ ਨਾ ਤੁਸੀਂ, ਉਹ ਪਰਸਨਲ ਉਹਨਾਂ ਨੇ ਵੰਡਿਆ, ਹਸਪੀਟਲ ਨਾਲ ਕੋਈ ਲੈਣਾ।
ਤੁਹਾਡੀ ਤੁਹਾਡੀ ਇਜਾਜ਼ਤ ਤੋਂ ਬਿਨਾਂ ਤਾਂ ਨਹੀਂ ਨਾ ਕੁਝ ਹੋ ਸਕਦਾ।
ਪਰਸਨਲ ਉਹਨਾਂ ਨੇ ਕੀਤਾ, ਮੇਰਾ ਹੈ ਹੀ ਨਹੀਂ। ਹਸਪੀਟਲ ਵੱਲੋਂ ਹੋਏ ਫਿਰ ਮੈਂ ਰਿਸਪੌਂਸਿਬਲ ਹਾਂ, ਮੈਂ ਹੈ ਹੀ ਨਹੀਂ।
ਹਸਪੀਟਲ ਦੇ ਓਨਰ ਤੁਸੀਂ ਹੋ ਨਾ?
ਓਨਰ ਹਾਂ, ਬਟ ਮੈਂ ਅਲਾਉ ਮਤਲਬ ਹੈ ਹੀ ਨਹੀਂ, ਮੇਰੇ ਅੰਡਰ ਹੈ ਹੀ ਨਹੀਂ ਆ ਚੀਜ਼।
ਤੁਹਾਡੀ ਪਰ ਤੁਹਾਡੇ ਹਸਪੀਟਲ 'ਚ ਕੋਈ ਜ਼ਹਿਰ ਵੰਡ ਦੇਗਾ ਤੇ ਇਸ ਤਰ੍ਹਾਂ ਹੈਗਾ।
ਜੇ ਕੋਈ ਪਰਸ ਜੇ ਕੋਈ ਪਰਸਨਲ ਹੁੰਦਾ ਫਿਰ ਹੁੰਦਾ ਨਾ।
ਠੀਕ।
ਪਰਸਨਲ ਹੈ, ਤੁਸੀਂ ਉਹ ਪਰਸਨਲ ਬੰਦੇ ਨਾਲ ਗੱਲ ਕਰੋ ਜਿਹਨਾਂ ਨੇ ਕੀਤਾ।
ਮਤਲਬ ਕਿ ਸਰਕਾਰੀ ਦਾਇਰੇ ਦੇ ਅੰਦਰ,
ਸਰਕਾਰੀ ਦਾ ਨਹੀਂ ਹੈ, ਸਰਕਾਰੀ ਹਸਪੀਟਲ ਦਾ ਨਹੀਂ ਹੈ। ਉਹਨਾਂ ਨੇ ਜੋ ਵੀ ਕੀਤਾ ਪਰਸਨਲ ਗੁਰੂ ਦੇ ਉਹਨਾਂ ਨੇ ਕੀਤਾ, ਉਹਨਾਂ ਨਾਲ ਤੁਸੀਂ ਗੱਲ ਕਰ, ਤੁਸੀਂ ਉਹਨਾਂ ਦੀ ਬਾਈਟ ਲਓ ਨਾ।
ਹਾਂਜੀ, ਸਰਕਾਰੀ ਦਾਇਰੇ ਦੇ ਅੰਦਰ ਕਿਸੇ ਨੇ ਲੰਗਰ ਵੰਡਤਾ, ਉਹਦੇ ਵਿੱਚ ਕੀੜੇ ਪਏ ਆ ਜਾਂ ਸੁੰਡੀਆਂ ਵਾ, ਉਹ ਤੁਸੀਂ
ਹੂੰ ਉਹ ਤੁਸੀਂ ਸਟਾ ਉਹਨਾਂ ਨਾਲ ਗੱਲ ਕਰੋ ਨਾ ਜਿਹੜੇ ਤੁਸੀਂ ਪਰਸਨਲੀ ਉਹਨਾਂ ਦੀ ਬਾਈਟ ਲਈ ਹੈ।
ਮਤਲਬ ਕਿ ਕੁਛ ਕੱਲ੍ਹ ਨੂੰ ਕੁਝ ਹੋ ਜਾਂਦਾ ਤੇ ਤੁਸੀਂ ਉਹਦੀ ਕੋਈ ਜ਼ਿੰਮੇ ਠੀਕ ਹੈ।
ਉਹ ਫਿਰ ਉਹਨਾਂ ਨੂੰ ਉਹਨੂੰ ਪੁੱਛਾਂਗੇ ਨਾ, ਉਹ ਤਾਂ ਫਿਰ ਇਨਕੁਆਇਰੀ ਹੋਏਗੀ ਤਾਂ ਓਬਵੀਅਸਲੀ ਫਿਰ ਟੀਮ ਬੈਠੇ ਉਹਨਾਂ ਨਾਲ ਗੱਲ।
ਹੈ ਤੁਹਾਡੇ ਸਟਾਫ ਮੈਂਬਰ ਹੀ ਹੈ ਜੀ?
ਨਹੀਂ, ਉਹ ਆਮ ਆਦਮੀ ਦੇ ਨੇ, ਆਮ ਆਦਮੀ ਦਾ ਸਟਾਫ ਹੈ।
ਆਮ ਆਦਮੀ ਪਾਰਟੀ। ਠੀਕ ਠੀਕ ਹੈ। ਹਾਂਜੀ ਸਰ, ਅੱਜ ਕੀ ਮਸਲਾ ਹੈ ਜੀ?
ਮਸਲਾ ਆਇਆ ਜੀ, ਸਾਨੂੰ ਉੱਥੇ ਫੋਨ ਆਇਆ ਜੀ ਥਾਣੇ ਵੀ ਇੱਥੇ ਹੋਸਪਿਟਲ ਫਤਾਹਪੁਰ ਹੋਸਪਿਟਲ ਸਰਕਾਰੀ ਹਸਪਤਾਲ ਲੰਗਰ ਲੱਗਾ ਅਤੇ ਉਹਦੇ 'ਚ ਜਿਹੜੇ ਸੈਂਡਵਿਚ ਆ ਉਹਨਾਂ ਦੇ ਵਿੱਚ ਵੀ ਸੁੰਡੀਆਂ ਨੇ।
ਠੀਕ ਹੈ ਜੀ।
ਉਹ ਚੈੱਕ ਕੀਤਾ, ਇੱਥੇ ਆ ਕੇ ਅਸੀਂ ਪੁੱਛ ਗਿੱਛ ਕੀਤੀ ਆ, ਮੈਡਮ ਅਮਨਜੋਤੀ ਆ ਜਿਹੜੇ ਇੱਥੇ ਜਿਨ੍ਹਾਂ ਨੇ ਲੰਗਰ ਲਾਇਆ ਸੀ, ਉਹਨਾਂ ਕਿਹਾ ਵੀ ਭੋਲਾ ਗੁਰਬਖਸ਼ ਨਗਰ ਦਾ, ਉੱਥੋਂ ਇਹ ਲੈ ਕੇ ਆਏ ਅਤੇ ਕੁਝ ਤਾਂ ਕਹਿੰਦੇ ਬਾਕੀ ਸਾਰੇ ਸਾਫ਼ ਆ, ਇੱਕ ਅੱਧੇ 'ਚ ਕਿਤੇ ਹੋ ਸਕਦਾ ਹੋ ਜੇ। ਠੀਕ ਆ ਜੀ। ਉਹਦੀ ਉਹਨਾਂ ਨੂੰ ਕਿਹਾ ਵੀ ਕੰਪਲੇਂਟ ਕਰੋ ਫੂਡ ਸਪਲਾਈ ਵਾਲਿਆਂ ਨੂੰ, ਉਹ ਜਾ ਰਹੇ ਆ ਉੱਥੇ।
ਸਰ, ਇਹ ਜਿਹੜੇ ਮੈਡਮ ਵੱਲੋਂ ਲੰਗਰ ਲੰਗਰ ਵੰਡਿਆ ਗਿਆ, ਇਹ ਕਹਿੰਦੇ ਕਿ ਆਮ ਆਦਮੀ ਪਾਰਟੀ ਕਲੀਨਿਕ ਦੇ ਜਿਹੜੇ ਹੈਗੇ ਆ ਡਾਕਟਰ ਨੇ, ਸਾਡੇ ਪਰਸਨਲੀ ਜਿਹੜੇ ਆ ਹਸਪੀਟਲ ਦੇ ਨਹੀਂ ਹੈਗੇ।
ਜੋ ਇਸ ਬਾਰੇ ਤੇ ਫਿਰ ਕਰ ਲੈਂਦੇ ਹਾਂ ਪੁੱਛ ਗਿੱਛ ਜੀ, ਅਜੇ ਤਾਂ ਮੈਨੂੰ ਕੋਈ ਪਤਾ ਨਹੀਂ ਇਹਦੇ ਇਸ ਬਾਰੇ।
ਹਾਂਜੀ, ਤੇ ਅਗਰ ਇਹਦੇ ਕੋਲ ਸੈਂਪਲ ਵੀ ਚੈੱਕ ਕੀਤੇ ਜਾਣਗੇ ਜੀ?
ਸੈਂਪਲ ਹਾਂਜੀ, ਉਹਨਾਂ ਨੂੰ ਕਿਹਾ ਵੀ ਆਹ ਵੇਖੋ ਜੋ ਹੈਗਾ ਇਹ ਫੂਡ ਸਪਲਾਈ ਵਾਲਿਆਂ ਉੱਥੇ ਦੇ ਕੇ ਆਓ, ਨਾਲ ਲਿਖਤੀ ਕੰਪਲੇਂਟ ਦਿਓ ਜੀ।
ਜਿਨ੍ਹਾਂ ਨੇ ਖਾਧੇ ਨੇ ਸਾਰੇ ਸੈਂਡਵਿਚ, ਕੋਈ ਨੂੰ ਕੋਈ ਰੱਬ ਨਾ ਕਰੇ ਕੋਈ ਮਿਸ ਹੈਪਨਿੰਗ ਹੁੰਦੀ ਤਾਂ?
ਉਹ ਕਾਰਵਾਈ ਹੋ ਜੂਗੀ ਉਹਨਾਂ 'ਤੇ।
ਠੀਕ।